ਸੁਲਤਾਨਪੁਰ ਲੋਧੀ ਦੀ ਨਵੀਂ ਦਾਣਾ ਮੰਡੀ 'ਚ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ, ਜਦੋਂ ਇੱਕ ਕਿਸਾਨ ਪਰਿਵਾਰ ਅਤੇ ਪ੍ਰਵਾਸੀ ਮਜ਼ਦੂਰਾਂ ਵਿਚਾਲੇ ਇੱਕ ਛੋਟੇ ਜਿਹੇ ਵਿਵਾਦ ਨੇ ਹਿੰਸਕ ਰੂਪ ਧਾਰਨ ਕਰ ਲਿਆ। ਇਸ ਝੜਪ ਦੌਰਾਨ ਕਿਸਾਨ ਪਰਿਵਾਰ ਅਤੇ ਕੁਝ ਪ੍ਰਵਾਸੀ ਮਜ਼ਦੂਰ ਵੀ ਜ਼ਖਮੀ ਹੋਏ, ਜੋ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਜ਼ੇਰੇ ਇਲਾਜ ਹਨ।
ਤੁਹਾਡਾ ਤੇ ਕੀ ਪੂਰੀ ਘਟਨਾ ਹੋਈ?
ਮੇਰਾ ਮੇਜਰ ਸਿੰਘ ਨਾਂ ਹੈ, ਪਿੰਡ ਝਾਲੇ ਵਾਲਾ। ਮੈਂ ਸ਼ਾਮੀ ਗਿਆ ਸੀ ਉੱਥੇ ਆੜਤ ਤੇ ਕੱਦ ਕਰਕੇ ਬਾੜ ਸਾਹਿਬ ਦੇ।
ਕੀ ਕਰਦੇ? ਅੱਛਾ ਜੀ।
ਤੇ ਉੱਥੇ ਨਾ ਮੱਕੀ ਫੋਲੀ ਪਈ ਸੀ ਪਰਸੋਂ ਦੀ। ਕੱਲ ਧੁੱਪ ਨਹੀਂ ਲੱਗੀ ਤੇ ਅੱਜ ਉਹਨਾਂ ਕੱਲ ਵੀ ਫੋਲੀ ਥੋੜੀ ਜੀ ਤੇ ਅੱਜ ਵੀ ਫੋਲੀ ਆ, ਤੇ ਅੱਜ ਵੀ ਸੁੱਕੀ ਨਹੀਂ। ਮੈਂ ਦੁਪਹਿਰੇ ਵੀ ਉਹਨਾਂ ਕੋਲ ਗਿਆ, ਮੈਂ ਕਿਹਾ ਇਹਨੂੰ ਵਿੱਚ ਦੀ ਬੇਲਚੇ ਮਾਰੋ, ਇਹ ਸੁੱਕ ਜੂਗੀ। ਤੇ ਉਹ ਮੇਰੇ ਆਖੇ ਉਨਾ ਕੀ ਲੱਗੇ, ਮੁੜ ਕੇ ਫੇਰ ਜਾ ਕੇ ਬੈਂਚ ਤੇ ਸੌਂ ਗਏ। ਹੁਣ ਮੈਂ ਕੱਦ ਕਰਕੇ ਆਇਆ ਤੇ ਫੇਰ ਉਹ ਜਾ ਕੇ ਬੈਂਚ ਤੇ ਸੁੱਤੇ। ਮੈਂ ਕਿਹਾ ਜੇ ਤੁਸੀਂ ਮੱਕੀ ਨਹੀਂ ਫੋਲਣੀ, ਟਰਾਲੀ ਬਾਹਰ ਖੜੀ ਆ, ਤੁਸੀਂ ਵਿੱਚ ਲੱਦ ਦੋ, ਸਵੇਰ ਦਾ ਮੀਂਹ ਆ ਤੇ ਅਸੀਂ ਇਹਨੂੰ ਘਰੇ ਲੈ ਜਾਈਏ, ਜਦੋਂ ਮੀਂਹ ਦਾ ਹਟ ਜੂਗਾ ਤਾਂ ਅਸੀਂ ਬਾਅਦ ਚ ਲਿਆਵਾਂਗੇ ਇੱਥੇ ਮੰਡੀ। ਉਹ ਜੇ ਇੰਨੀ ਗੱਲ ਕਹੀ ਉਹਨਾਂ ਨੂੰ ਤੇ ਉਹ ਜਿੰਨੇ ਅੰਦਰ ਭਈਏ ਬੈਠੇ, ਉਹਨਾਂ ਨੇ ਇਦਾਂ ਮੈਂ ਬਾਂਹ ਤੋਂ ਫੜਿਆ ਵੀ ਆ ਮੱਕੀ ਲੱਦ ਦੋ। ਉਹ ਜਿੰਨੇ ਬਾਹਰ ਭਈਏ, 100 ਭਈਆ ਹੋਣਾ, ਉਹਨਾਂ ਕਿਸੇ ਦੇ ਬੇਲਚਾ ਆ, ਕਿਸੇ ਦੇ ਹੱਥ 'ਚ ਰੋੜਾ ਆ, ਸਾਡੇ ਉਹਨਾਂ ਛੱਡਤਾ। ਬਾਪੂ ਦੇ ਵੀ ਡਾਂਗ ਮਾਰੀ, ਮੇਰੇ ਗੁੱਟ ਤੇ ਵੀ ਮਾਰੀ ਤੇ ਮੁੰਡੇ ਦਾ ਸਿਰ ਵੀ ਪਾੜਿਆ। ਤੇ ਇੱਥੋਂ ਨਿਕਲੇ ਤੇ ਮੁੜ ਕੇ ਪਰਲੀ ਦੁਕਾਨ ਤੇ ਚਲੇ ਗਏ। ਜਿਹੜੇ ਬਾਹਰ ਹੀ ਗਏ 100 ਭਈਆ, ਉਹਨਾਂ ਰੋੜੇ ਸ਼ੁਰੂ ਕਰਤੇ ਤੇ ਉਹਨਾਂ ਦੇ ਸ਼ੀਸ਼ਿਆਂ 'ਚ ਰੋੜੇ ਵੱਜੇ।
ਪਰ ਉਹ ਤਾਂ ਕਹਿੰਦੇ ਸ਼ੀਸ਼ੇ ਦੇ ਰੋੜੇ ਤੁਸੀਂ ਮਾਰੇ ਆ।
ਅਸੀਂ ਕਿੱਥੋਂ ਮਾਰ ਲਾਂਗੇ? ਮੇਰੇ ਨਾਲ ਤੇ ਜਵਾਕ ਹੀ ਨਿੱਕੇ ਨਿੱਕੇ, ਮੇਰਾ ਤੇ ਗੁੱਟ ਪਹਿਲਾਂ ਹੀ ਤੋੜਤਾ ਸੀ ਬਾੜ ਸਾਹਿਬ ਦੀ ਦੁਕਾਨ ਤੇ, ਸਿਰ ਬਾਪੂ ਦਾ ਪਾੜਤਾ ਸੀ, ਰੋੜੇ ਕੀ ਮਾਰਨੇ? ਤੁਸੀਂ ਦੱਸੋ, ਮੈਂ ਮਾਰ ਸਕਦਾ ਇਹਨਾਂ?
ਕਿੰਨੇ ਜ਼ਖਮੀ ਹੋਏ ਤੁਹਾਡੇ?
ਜ਼ਖਮੀ ਅਸੀਂ ਤਿੰਨ ਜਣੇ ਹੋਏ ਜੀ।
ਕੀ ਕੀ ਨਾਮ ਉਹਨਾਂ ਦੇ?
ਇੱਕ ਮਨਕੀਰਤ, ਇੱਕ
ਕੀ ਕੀ ਨਾਮ ਆ?
ਇੱਕ ਮਨਕੀਰਤ 14 ਸਾਲ ਦਾ ਤੇ ਬਾਪੂ ਮੇਰਾ ਮਹਿੰਦਰ ਸਿੰਘ, ਉਹ ਹੈਗਾ 85 ਸਾਲ ਦਾ।
ਬਾਪੂ ਜੀ ਦਾ ਕੀ ਹੋਇਆ?
ਉਹਦਾ ਸਿਰ ਪਾੜਤਾ ਜੀ, ਉਹਦੇ ਟਾਂਕੇ ਲੱਗੇ ਸਿਰ 'ਚ।
ਉਹ ਕਿਹਨੇ ਪਾੜਿਆ?
ਉਹਨਾਂ ਬਈਆਂ ਨੇ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਕਰਦੇ ਵੀ ਇਹ ਭਈਏ ਆੜਤਾਂ ਤੇ ਬੈਠੇ ਆ ਤੇ ਆੜਤਾਂ ਦੇ ਜਿਹੜੇ ਮੁਨੀਮ ਆ, ਉਹ ਸਾਡੇ ਗਲ ਪੈਂਦੇ ਆ। ਜਿਹੜੇ ਸਾਡੇ ਉੱਥੇ ਘੁੱਗੀ ਸਾਹਿਬ ਆ ਉੱਥੇ ਉਹਨਾਂ ਦਾ ਪੱਲੇਦਾਰ, ਉਹ ਮੈਂ ਕਿਹਾ ਵੀ ਇਹਨਾਂ ਨੂੰ ਸਮਝਾ ਕੋ, ਕਹਿੰਦਾ ਨਹੀਂ ਇਹ ਮੇਰੇ ਹੀ ਆ। ਤੇ ਉਹਨੇ ਆਪਦੀ ਕਰਤੂਤੀ 'ਚ ਸਾਨੂੰ ਕਟਾਇਆ ਉੱਤੇ, ਮੇਰੀ ਦਾੜੀ ਪੱਟੀ ਤੋਂ। ਆਹ ਦੇਖੋ ਬਨੈਣ ਮੇਰੀ, ਆਹ ਚੀੜੀ ਹੇ ਨਹੀਂ ਪਾਟੀ, ਮੇਰੇ ਡੰਡੇ ਬਹੁਤ ਮਾਰੇ ਪਿੱਛੇ।
ਤੇ ਦਾਣਾ ਮੰਡੀ 'ਚ ਕੀ ਘਟਨਾਕ੍ਰਮ ਵਾਪਰਿਆ ਅੱਜ?
ਦੇਖੋ ਜੀ, ਮੇਰਾ ਨਾਮ ਮੁਖਤਿਆਰ ਸਿੰਘ ਆ, ਪਿੰਡ ਝਾਲੀ ਵਾਲਾ। ਮੱਕੀ ਦੀ ਆ ਜਿਹੜੇ ਦਾਣਾ ਮੰਡੀ 'ਚ ਹੋਇਆ ਕਾਰਨਾਮਾ ਕੀਤਾ ਜ਼ਿਮੀਂਦਾਰਾਂ ਦੇ ਨਾਲ, ਨਿਹੱਕ ਤਿੰਨ ਬੰਦੇ ਦੱਸੋ ਤੇ ਆ 40, 50, 100 ਭਈਆ ਕਹਿੰਦੇ ਪੈ ਗਿਆ ਉਹਨਾਂ ਨੂੰ। ਉਹਨਾਂ ਕੀ ਕਿਹਾ? ਸਿਰਫ ਕਿਸਾਨਾਂ ਦਾ ਕੀ ਮੁੱਦਾ ਹੁੰਦਾ ਵੀ ਸਾਡੀ ਜਿਹੜੀ ਫਸਲ ਆ ਉਹ ਖਰਾਬ ਨਾ ਹੋਵੇ, ਬਾਰਿਸ਼ ਦਾ ਮੌਸਮ ਆ। ਉਹਨਾਂ ਜਾ ਕੇ ਇਹ ਭਈਆਂ ਨੂੰ ਕਿਹਾ ਵੀ ਸਾਡੀ ਜਿਹੜੀ ਮੱਕੀ ਪਈ ਆ ਨਾ ਥੱਲੇ, ਇਹਨੂੰ ਚੱਕ ਕੇ ਆਪਾਂ ਟਰਾਲੀ 'ਚ ਲੱਦ ਦਿਓ, ਜਦੋਂ ਦੇਣ ਲੱਗੋ ਅਸੀਂ ਲਿਆਵਾਂਗੇ। ਇੰਨੀ ਗੱਲ ਕਹਿਣ ਦੀ ਯਾਰ ਉਹ ਉਹਨਾਂ ਦੀ ਪਤਾ ਨੀ ਦਾਰੂ ਪੀਤੀ ਆ, ਡਰਿੰਕ ਕੀਤੀ ਹੋਈ, ਕੋਈ ਏਦਾਂ ਚਾਂਸ, ਉਹ ਆਣ ਕੇ ਬੰਦੇ ਉਹਨਾਂ ਨੂੰ ਤਿੰਨਾਂ ਨੂੰ ਪੈ ਗਏ। ਉਹ ਬਜ਼ੁਰਗ।
ਪਿਆ ਪਰ ਕਿਹਦੇ ਕਹੇ ਤੇ ਹਮਲਾ ਕੀਤਾ?
ਹਾਂਜੀ। ਇਹ ਦੇਖੋ ਜੀ, ਮੈਂ ਤੇ ਮੁੱਦਾ ਇਹ ਹਟਾਉਣਾ ਵੀ ਜਿਹੜਾ ਮਨੀਮ ਆ ਘੋਗੀ, ਉਹਦੇ ਨਾਂ ਤੇ ਹੋਇਆ ਇਹ ਕੰਮ। ਮਨੀਮ ਦਾ ਕੰਮ ਕੀ ਹੁੰਦਾ? ਮਨੀਮ ਦਾ ਕੰਮ ਹੁੰਦਾ ਆਪਦੀ ਜਿਹੜੀ ਜਨਤਾ ਮਗਰ ਖੜੀ ਉਹਨੂੰ ਸੁਧਾਰਨਾ ਵੀ ਹਾਂ ਆਪਾਂ ਆਹ ਕੰਮ ਕਰਨਾ ਕਿ ਨਹੀਂ ਕਰਨਾ। ਨਹੀਂ ਕਰਨਾ ਤੂੰ ਦੱਸ, ਜ਼ਿਮੀਂਦਾਰਾਂ ਦੇ ਨਿਹਾਕੀ ਤਗੜ ਜਾ। ਚੌਧਰੀ ਆ ਇਹ, ਇਹਦੇ ਅੰਡਰ 'ਚ ਸਾਰੀ ਲੇਬਰ ਹੈਗੀ ਆ। ਜੇ ਉਹਨਾਂ ਕੀ ਆ ਸਾਡੀ ਮੱਕੀ ਸਫਰਾ ਤੇ ਟਰਾਲੀ 'ਚ ਲੋਡ ਕਰਨ ਦੇ, ਇਹਦਾ ਕਰਕੇ ਵੀ ਆਪਾਂ ਉਹਨਾਂ ਨੂੰ ਮੰਜੇ ਤੇ ਬਾਅਦ ਛੇ ਟਾਂਕੇ ਬਜ਼ੁਰਗ ਦੇ ਲੱਗੇ, 85 ਸਾਲਾ ਬਜ਼ੁਰਗ, ਉਹ ਦੇਖੋ ਕਿੱਦਾਂ ਲੱਗਦਾ, ਅਜੇ ਤੱਕ ਉਹ ਬੋਲ ਨਹੀਂ ਹੋ ਰਿਹਾ।
14 ਸਾਲ ਦਾ ਬੱਚਾ।
ਤੇ 14 ਸਾਲ ਦਾ ਬੱਚਾ ਜਿਹੜਾ ਦੇਖੋ ਸਵੇਰੇ ਰੋਟੀ ਸ਼ਾਮਾਂ ਲੈ ਗਿਆ ਤੇ ਉਹਦੇ ਤੇ ਸਿਰ 'ਚ ਗਲੀ ਕਰ ਦਿੱਤੀ। ਤੇ ਦੂਜਾ ਬੰਦਾ ਜਿਹੜਾ ਮੇਜਰ ਸਿੰਘ ਆ, ਉਹ 40, 42 ਸਾਲ ਦਾ ਬੰਦਾ ਉਹ ਆ ਤੇ ਉਹਦੇ ਸਿਰ 'ਚ ਵੀ ਮਾਰਿਆ ਉਹਦੇ, ਤੇ ਫਿਰ ਉਹਦਾ ਦਾੜ੍ਹੀ ਵੀ ਪੱਟ ਕੇ ਉਹਦਾ ਪਾੜਦੀ ਆ, ਛਾਤੀ ਤੋਂ ਵਾਲ ਲਾਹ ਦਿੱਤੇ। ਇਹ ਕੀ ਕਾਨੂੰਨ ਆ ਕਿੱਥੋਂ ਦਾ? ਇਹ ਭਈਆਂ ਨੂੰ ਇੰਨੀ ਖੁੱਲ੍ਹ ਮਿਲ ਗਈ ਸਾਡੇ ਪੰਜਾਬ 'ਚ ਵੀ ਆਪਾਂ ਇੱਥੇ ਆਣ ਕੇ ਵੀ ਆ ਜ਼ਿਮੀਂਦਾਰਾਂ ਨੂੰ ਕੁੱਟ ਮਾਰ ਕਰਨੀ ਆ। ਇਹ ਆੜ੍ਹਤੀਆ ਕਿੱਥੇ ਆ? ਆੜ੍ਹਤੀਆ ਨੂੰ ਕੋਈ ਬੋਲ ਸਕਦਾ ਵੀ ਸਾਡੀ ਆੜ੍ਹਤ ਦੇ ਉੱਪਰ ਕੀ ਆ? ਅੱਜ ਇਹਦੀ ਆੜ੍ਹਤ ਦੇ ਉੱਪਰ ਜ਼ਿਮੀਂਦਾਰ ਦੇ ਉੱਤੇ ਇੰਨਾ ਸੱਟਾਂ ਲੱਗਿਆ, ਬੰਦਾ ਮਰ ਜਾ, ਫਿਰ ਇਹ ਆੜ੍ਹਤੀਏ ਨੂੰ ਪਤਾ ਲੱਗਣਾ ਮੇਰੇ ਆਹ ਕੰਮ ਹੋ ਗਿਆ।
ਹੁਣ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਮੈਂ ਇਹ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਇਨਸਾਫ ਮਿਲੇ। ਇਹ ਜਿੰਨਾ ਜਿੰਨਾ ਇਹਨਾਂ ਦੇ ਕਾਰਨਾਮਾ ਸੱਟਾਂ ਲੱਗੀਆਂ, ਇਹਨਾਂ ਨੂੰ ਇਨਸਾਫ ਚਾਹੀਦਾ, ਭਈਆਂ ਨੂੰ ਪੂਰੀ ਸਜ਼ਾ ਚਾਹੀਦੀ, ਨਹੀਂ ਤਾਂ ਬਾਹਰ ਚਾਹੀਦੇ ਮੰਡੀ ਚੋਂ। ਇਹਦਾ ਕਾਨੂੰਨ ਚਾਹੀਦਾ।
ਇੱਕ ਆੜ੍ਹਤੀ ਦੀ ਦੁਕਾਨ ਦੇ ਜਿਹੜੇ ਸ਼ੀਸ਼ੇ ਤੋੜੇ ਗਏ, ਉਹ ਦੋਸ਼ ਹੈ ਕਿ ਕਿਸਾਨਾਂ ਨੇ ਸ਼ੀਸ਼ੇ ਤੋੜੇ, ਉਹ ਕੀ ਮਾਮਲਾ ਵਾ?
ਦੇਖੋ ਭਾਜੀ, ਇਹ ਵੀ ਮੈਂ ਦੱਸ ਦਿੰਦਾ। ਹੁਣ ਇਹ ਦੱਸੋ, ਤਿੰਨ ਬੰਦੇ ਆ ਜਿਹੜੇ ਜ਼ਿਮੀਂਦਾਰ, ਉਹ ਆਪਦੀ 100 ਬੰਦੇ ਤੋਂ ਜਾਨ ਬਚਾਉਣਗੇ ਕਿ ਇਹਦੇ ਸ਼ੀਸ਼ੇ ਤੋੜਨਗੇ? ਉਹ ਤੇ ਇਹਨਾਂ ਦੇ ਆਪਦੇ ਭਈਏ ਜਿਹੜੇ ਇਧਰੋਂ ਰੋੜਾ ਚਲਾ ਰਹੇ ਆ, ਇਹਨਾਂ ਨੇ ਆਪਦਾ ਬਚਾਅ ਕੀਤਾ ਤਾਂ ਆਪਦੀ ਦੁਕਾਨ ਦੇ ਸ਼ੀਸ਼ੇ ਤੇ ਵੱਜਣ ਦੇ ਆ। ਤੇ ਉਹ ਕਹਿੰਦੇ ਵੀ ਇਹਨਾਂ ਤੋੜਿਆ। ਇਹਨਾਂ ਤੋਂ ਯਾਰ ਇੱਕ ਦਾ ਗੁੱਟ ਟੁੱਟ ਗਿਆ ਈ ਉਹ ਮੇਜਰ ਸਿੰਘ ਦਾ, ਦੂਜਾ ਬਜ਼ੁਰਗ ਦੇਖੋ ਤੁਸੀਂ ਆਪ ਹੀ ਦੇਖ ਲਓ, ਕੈਮਰੇ 'ਤੇ ਸਾਡੀ ਵੀਡੀਓ ਆਈ ਹੋਣੀ ਆ ਵੀ ਕਿੱਦਾਂ ਉਹ ਬਜ਼ੁਰਗ ਦੇ ਉਹ ਰੋੜੇ ਮਾਰ ਲੂਗਾ ਕਿ ਆਪਣੀ ਜਾਨ ਬਚਾਊਗਾ, ਜਿਹੜਾ ਬੰਦਾ ਨਿਹੱਕ ਪਿਆ ਮੰਜੇ ਤੇ ਇਸ ਟਾਈਮ।
ਸੀਸੀਟੀਵੀ ਕੈਮਰੇ ਵੀ ਹੈਗੇ, ਖੰਗਾਲਣੇ ਚਾਹੁੰਦੇ?
ਮੈਂ ਕਿਹਾ ਜੇ ਅਸੀਂ, ਮੈਂ ਹੁਣ ਇਹ ਵੀ ਕਹਿ ਰਿਹਾ, ਮੈਂ ਵੀ ਕਿਸਾਨ ਆ, ਮੈਂ ਕਹਿ ਰਿਹਾ ਕਿ ਜੇ ਸੀਸੀਟੀਵੀ ਕੈਮਰੇ 'ਚ ਸਾਡੇ ਬੰਦਿਆਂ ਦੇ ਰੋੜੇ ਵੱਜੇ ਵੀ, ਇਹਨਾਂ ਸ਼ੀਸ਼ੇ ਤੋੜਿਆ, ਤੇ ਅਸੀਂ ਸਵੇਰੇ ਪਵਾ ਕੇ ਦਊਂਗਾ, ਪਹਿਲੇ ਨੰਬਰ ਤੇ ਆਪ ਪਵਾ ਕੇ ਦਊਂਗਾ, ਜੇ ਇਦਾਂ ਦੀ ਕੋਈ ਗੱਲਬਾਤ।
ਜੇ ਭਈਆਂ ਨੂੰ
ਜੇ ਭਈਆਂ ਤੇ ਫਿਰ ਭਈਆਂ ਦਾ ਜਾਂ ਮੁਨੀਮ ਆਊਗਾ ਹੱਕਦਾਰ ਤੇ ਜਾਂ ਉਹ ਭਈਏ ਖੁਦ ਆਪ ਆਉਣਗੇ।
ਮੈਂ ਤਾਂ ਇੱਥੋਂ ਬਾਹਰ ਸੀ, ਆ ਹੁਣੇ ਹੀ ਆਇਆ। ਮੈਨੂੰ ਤੇ ਮੇਰੇ ਮੁਨੀਮ ਸਾਹਿਬ ਤੇ ਮੇਰੇ ਲੇਬਰ ਵਾਲੇ ਫੋਨ ਕਰਦੇ ਸੀ ਜੀ, ਇੱਥੇ ਕੋਈ ਹੰਗਾਮਾ ਕਰਦੇ। ਸਾਡੀ ਲੇਬਰ ਨਾ ਕਿਸੇ ਹੋਰ ਦੇ ਵੀ ਕੰਮ ਜਦੋਂ ਘੱਟ ਹੋਵੇ ਫੜ ਲੈਂਦੀ ਹੈ ਜੀ ਕੰਮ।
ਤੇ ਉਹਨਾਂ ਕਿਤੇ ਇਹ ਹੋਰ ਆ ਬਾਠ ਟ੍ਰੇਡਿੰਗ ਵਾਲੇ, ਇਹਨਾਂ ਦਾ ਕੰਮ ਫੜਿਆ ਸੀ ਜ਼ਿਮੀਂਦਾਰ ਦੇ ਜਿਹੜੇ ਝੱਲ ਤੋਂ ਆ ਮੇਜਰ ਹੋਣੀ ਕੋਈ, ਤੇ ਉਹ ਕਿਤੇ ਝਾੜੂ ਝੂੜੂ ਮਾਰਨ 'ਚ ਲੇਟ ਹੋ ਗਏ, ਉਹਨੇ ਗਾਲਾਂ ਗੂਲਾਂ ਕੱਢ ਸਿੱਟੀਆਂ ਇਹਨਾਂ ਨੂੰ। ਤੇ ਇਹ ਬਾਅਦ ਵਿੱਚ ਲੇਬਰ ਵਾਲੇ ਵੀ ਥੋੜਾ ਜਿਹਾ ਔਖੇ ਤੱਤੇ ਹੋਏ ਆ ਕਿਤੇ, ਜੋ ਵੀ ਦੁਕਾਨ 'ਚ ਵੜ ਗਿਆ ਉਹ ਕੁੱਟਦੇ ਹੀ ਜ਼ਿਆਦਾ। ਉਹਨਾਂ ਨੇ ਇਹਨਾਂ ਨੂੰ ਕੁੱਟਣ ਦੇ ਮਾਰਿਆ, ਉਹਨਾਂ ਜਦੋਂ ਅੰਦਰੋਂ ਲੋਕ ਲਾ ਲਿਆ ਜੀ, ਇਹਨਾਂ ਨੇ ਸ਼ੀਸ਼ੇ ਭੰਨੇ ਆ ਅੰਦਰ ਆਣ ਕੇ ਮਾਰ ਮਾਰ ਕੇ। ਆ ਦੇਖਿਆ ਹੀ ਆ ਤੁਸੀਂ ਇਹ ਦੁਕਾਨ ਦਾ ਹਾਲ ਕੀ ਕੀਤਾ ਆ, ਸਾਰੇ ਸ਼ੀਸ਼ੇ ਭੰਨ ਭੰਨ ਕੇ ਗੁੰਡਾਗਰਦੀ ਫੁੱਲ ਕੀਤੀ, ਡਾਂਗਾਂ ਨਾਲ ਤੇ ਇੱਟਾਂ ਨਾਲ ਇਹ ਸਾਰਾ ਸਾਡਾ ਆਫਿਸ ਤੋੜਿਆ। ਤੇ ਬਹੁਤ ਮਾੜੀ ਗੱਲ ਹੈ ਜੀ ਇਹ, ਮਤਲਬ ਜੇ ਕਿਸੇ ਲੇਬਰ ਨਾਲ ਹੋ ਵੀ ਗਿਆ, ਲੇਬਰ ਕੰਮ ਕਦੇ ਘੱਟ ਕਰਦੀ ਕਦੇ ਵੱਧ ਕਰਦੀ, ਪਰ ਇਹ ਕਿਸੇ ਦੀਆਂ ਦੁਕਾਨਾਂ ਤੋੜਨ ਦਾ ਕੀ ਮਤਲਬ ਹੈ ਜੀ? ਇਹ ਬਿਲਕੁਲ ਧੱਕੇਸ਼ਾਹੀ ਹੈ, ਇਹਦਾ ਇਨਸਾਫ ਮਿਲਣਾ ਚਾਹੀਦਾ।
ਕੀ ਦੁਕਾਨ ਦਾ ਨਾਮ ਕੀ, ਕਿੰਨਾ ਨੰਬਰ ਦੁਕਾਨ ਹੈ?
ਸੰਜਮ ਟ੍ਰੇਡਿੰਗ ਕੰਪਨੀ ਹੈ ਜੀ, 133 ਨੰਬਰ ਦੁਕਾਨ ਹੈ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਆ ਮੈਨੂੰ ਲੱਗਦਾ ਜੀ ਅੱਧਾ ਹੀ ਘੰਟਾ ਹੋਇਆ ਹੋਊ।
9 ਵਜੇ।
ਮੈਂ ਆਪਣੇ ਹੋਰ ਦਫ਼ਤਰ ਗਿਆ ਸੀ ਏਜੰਸੀ ਵਾਲੇ, ਤੇ ਮੈਨੂੰ ਇਹ ਪਿੱਛੇ ਫੋਨ ਕਰਦੇ, ਮੈਨੂੰ ਬਾਹਰੋਂ ਕਿਤੇ ਫੋਨ ਆਇਆ ਤੇ ਇਹਦਾ ਤਾਂ ਮੇਰੇ ਕੋਲ ਚੱਕ ਨਹੀਂ ਹੋਇਆ ਤੇ ਲੇਬਰ ਹੋਰ ਕਿਸੇ ਦਾ ਚੱਕਿਆ ਤੇ ਮੈਂ ਭੱਜਿਆ ਉੱਥੋਂ। ਜਦੋਂ ਉਹਨੇ ਦੱਸਿਆ ਵੀ ਇਦਾਂ ਲੜਾਈ ਹੋ ਗਈ ਆ ਤੇ ਉਹ ਮਾਰਨ ਨੂੰ ਫਿਰਦੇ ਸਾਡੇ ਬੰਦਿਆਂ ਨੂੰ ਤੇ ਦਫ਼ਤਰ ਤੇ ਵੀ ਮਤਲਬ ਹਮਲਾ ਕੀਤਾ ਉਹਨਾਂ ਨੇ। ਮੈਂ ਉੱਥੋਂ ਭੱਜਿਆ ਤੇ ਆਉਂਦਿਆਂ ਨੂੰ ਆ ਸਾਰੀ ਘਟਨਾ ਹੋਈ ਹੋਈ ਹੈ।
ਹੁਣ ਪੁਲਿਸ ਨੂੰ ਸੂਚਿਤ ਕਰਤਾ ਤੁਸੀਂ?
ਹਾਂ, ਮੈਂ ਕਰ ਰਿਹਾ ਜੀ, ਬਲਕਾਰ ਮੁੰਸ਼ੀ ਨੂੰ ਫੋਨ ਕੀਤਾ, ਉਹ ਇੱਥੋਂ ਬਦਲ ਹੋ ਗਿਆ ਸੀ ਤਾਂ ਮੈਂ ਹੁਣ ਹੋਰ ਇੱਕ ਨੰਬਰ ਤੇ ਆ ਉਹ ਤੇ ਕਾਲ ਕਰਨ ਦੀ ਕੋਸ਼ਿਸ਼ ਕਰ ਰਿਹਾ।
ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗਿਆ ਜੀ ਇਹ ਗੁੰਡਾਗਰਦੀ ਹੈ ਸ਼ਰੇਆਮ, ਬਿਲਕੁਲ ਗੁੰਡਾਗਰਦੀ ਆ। ਲੇਬਰ ਆ, ਇੰਨਾ ਤਬਕਾ ਬੈਠਾ ਵਿਚਾਰਾ ਕਿ ਇਹਨਾਂ ਨੂੰ ਪਿਆਰ ਨਾਲ ਜਾਂ ਕਿਤੇ ਮਾੜਾ ਮੋਟਾ ਦਾਬੇ ਨਾਲ ਤਾਂ ਕੰਮ ਕਰਾ ਲਓਗੇ, ਤੇ ਜੇ ਇਹਨਾਂ ਨੂੰ ਕੁੱਟਣ ਬਹਿ ਜਾਓਗੇ ਤਾਂ ਪਿੱਛੇ ਜਾ ਕੇ ਹੋਰ ਆੜ੍ਹਤੀਆਂ ਦੇ ਦਫ਼ਤਰ ਤੋੜੋਗੇ ਤੇ ਇਹ ਕੋਈ ਸ਼ਰਾਫਤ ਵਾਲਾ ਕੰਮ ਆ ਜੀ? ਇਹ ਤਾਂ ਗੁੰਡਾਗਰਦੀ ਹੋ ਗਈ।
ਕਿੰਨੇ ਕੁ ਲੋਕ ਸੀਗੇ ਇਹ?
ਮੈਂ ਤਾਂ ਇੱਥੇ ਨਹੀਂ ਸੀ, ਕਿੰਨੇ ਸੀ?
ਪੰਜ ਜਣੇ।
ਇਹ ਸਾਡੇ ਮਨੀਮ ਸਾਹਿਬ ਦਫ਼ਤਰ ਦੇ ਅੰਦਰ ਸੀਗੇ ਤੁਸੀਂ?
ਹਾਂ,
ਪੰਜ ਕੁ ਜਣੇ ਸੀ ਜਿਨ੍ਹਾਂ ਨੇ ਮੁੰਡਿਆਂ ਨੇ ਇਹ ਆਣ ਕੇ ਸ਼ੀਸ਼ੇ ਭੰਨੇ ਆ ਜੀ ਸਾਰੇ। ਇਹ ਹੈ ਝੱਲ ਨੂੰ ਬਿਲੋਂਗ ਕਰਦੇ ਲਈ ਝੱਲ ਨੂੰ ਸਾਰੇ ਜੀ।
ਮੇਜਰ ਸਿੰਘ ਨਾਂ ਸੀ ਉਹਦਾ ਕੋਈ।
घटना हुई थी?
हाँ जी।
क्या नाम है तुम्हारा?
मेरा नाम मिथिलेश ठाकुर।
क्या आज घटना क्या हुई मंडी में?
ਅੱਜ ਪਰਸੋਂ ਦਾ ਗੱਲ ਹੈਗਾ ਜੀ। ਪਰਸੋਂ ਬੰਦੇ ਸੁੱਤਾ ਪਿਆ ਸੀ, ਕਹਿੰਦਾ ਚੁੱਪ ਕਰਕੇ ਸੋ ਜਾਓ। ਬੰਦੇ ਬੋਲਦਾ ਸੀ, ਉਹਨੂੰ ਕੁੱਟਣ ਲੱਗ ਪਿਆ, ਮਾਰਾ ਇੱਥੇ ਮੇਰੇ ਕੋਲ ਟੱਟੀਆਂ ਲਗਾ ਜੀ। ਮੈਂ ਕੁਝ ਨਹੀਂ ਬੋਲਿਆ ਉਦੋਂ ਤੇ ਗਲਤੀ ਮੈਂ ਰਹਿਣ ਦਿੱਤਾ। ਮੈਂ ਕਿਹਾ ਚਲੋ ਕੋਈ ਬਾਤ ਨਹੀਂ, ਸ਼ਰਾਬ ਪਿਆ ਤਾਂ ਰਹਿਣ ਦੋ। ਅੱਜ ਫਿਰ ਕੁੱਟਣ ਲੱਗ ਪਿਆ ਜੀ। ਅੱਜ ਕੁੱਟਣ ਲੱਗ ਪਿਆ ਉਹਨੂੰ। ਮੈਂ ਕਿਹਾ ਜੀ ਸਰਦਾਰ ਜੀ, ਬੰਦੇ ਨੂੰ ਕਾਹਨੂੰ ਛੇੜਨਾ ਹੈ ਤੁਸੀਂ? ਜਿਹੜਾ ਤੁਹਾਡੇ ਮਾਲਕ ਹੈਗਾ, ਜਿਹੜਾ ਚੌਧਰੀ ਹੈ, ਉਹਨੂੰ ਕਹੋ। ਉਹਦੇ ਬਾਪੂ ਦਾ ਗਲਤੀ ਨਹੀਂ ਹੈ ਕੋਈ। ਬਾਪੂ ਜਿਹੜਾ ਹੈਗਾ ਨਾ, ਬਾਪੂ ਕਹਿੰਦਾ ਰਹਿਣ ਦੇ, ਰਹਿਣ ਦੇ। ਠੀਕ ਹੈ ਜੀ। ਬਾਪੂ ਜਿਹੜਾ ਹੈ ਨਾ, ਬਾਪੂ ਸਾਰੇ ਤੇਰੇ ਬਹਿ ਕੇ ਸੁਕਾਇਆ। ਤਿੰਨ ਬੰਦੇ ਅਸੀਂ, ਉਹ ਸਾਰੇ ਬੰਦੇ ਆਪੇ ਕਮਾਲਦੇ ਹੈਗਾ ਜੀ। ਜਿਹੜਾ ਬੰਦੇ ਉੱਥੇ ਸੁੱਤਾ ਪਿਆ, ਉਹਨੂੰ ਮੈਂ ਸਮਝਾਣ ਗਿਆ, ਉਹਨੂੰ ਕੁੱਟਣ ਲੱਗ ਪਿਆ। ਇਕੱਠੇ ਹੋ ਗਿਆ ਮਾਲ, ਉਹਨੂੰ ਕੀ ਕਰਨਾ, ਗਿੱਲੇ ਮਾਲ ਇਕੱਠੇ ਹੋ ਗਿਆ, ਉਹਨਾਂ ਦੇ ਕੰਮ ਨਹੀਂ ਸੀਗਾ। ਉਹਦੇ ਮਾਲ ਢੇਰ ਲਾ ਕੇ ਤਿਰਪਾਲ ਲਾ ਕੇ ਢੰਗ ਦਿਆ ਸੀ ਜੀ। ਉਹ ਸੋ ਗਿਆ, ਸਾਰੀ ਧੂਪ ਮੇਰੀ ਸੋ ਗਿਆ। ਹੁਣ ਆਪਾਂ ਕਮਾਲ ਦੇ ਮਾਲ ਭਰ ਕੇ ਆਇਆ, ਹੁਣ ਟਰਾਲੀ ਆਣੇ ਵਾਲਾ ਸੀਗਾ, ਹੁਣ ਭਰਨਾ ਸੀ ਹੋਰ। ਆਪਾਂ 133 ਨੰਬਰ ਦੁਕਾਨ ਤੇ ਜੀ। ਉਹ ਕਹਿੰਦਾ ਕੁੱਟਣ ਲੱਗ ਪਿਆ, मेरे गाल दब दिया जी, गला दब दिया। फिर वो क्या, मैं जान चला के भागा वहां से, तो 133 नंबर दुकान थे, तो मेरी ईटा पत्थर ला के शीशा तोड़ दिया जी।
उनका आरोप है कि तुमने 150 बंदे लेकर उन पर हमला किया, उनको चोटिल किया।
नहीं जी, नहीं जी। नहीं जी।
तो उसके चोटें कैसे लगी है?
तो चोट वोट कैसे कोई लगा होगा, हम यही दो तीन तीन बारी में तो भाग गए हम वहां से, फिर ईटा पत्थर चलाने का भाग गए हैं जी।
वो बोलते हैं पंजाब में आकर प्रवासी लोग गुंडागर्दी कर रहे हैं।
नहीं जी, हम भाग गए हैं, इतना बंदा है, पूछ लो, हम भागे तीनों तो रपेट रपेट के हमारे को अंदर भागे, तो उसी अंदर में जाके शीशा तोड़ा है। गेट लगा लिए, शीशा लगा लिए, गेट लगाए तो शीशा तोड़ दिया जी।
प्रॉपर्टी बेचने और खरीदने के लिए संपर्क करें फेयर डील प्रॉपर्टीज।